ਸਾਰੇ ਨਿਊਯਾਰਕ ਦੀ ਲਾਈਟ ਚਲੀ, ਬਿਜਲੀ ਫੇਲ।
ਬਹੁਤ ਸੁੰਦਰ ਕਥਾ ਹੈ ਜੀ, ਦੇਖੋ ਬਾਬਾ ਜੀ ਤੋਂ ਸੁਣੋ।
ਰਾਤ ਦਾ ਜੋ ਲਿਫਟਾਂ ਦੇ ਸਨ, ਉਹ ਲਿਫਟ ਦੇ 'ਚ ਫਸੇ ਰਹਿ ਗਏ। ਜੋ ਇਲੈਕਟ੍ਰਿਕ ਟ੍ਰੇਨਾਂ ਦੇ 'ਚ ਬੈਠੇ ਸਨ, ਉਹ ਟ੍ਰੇਨਾਂ 'ਚ ਫਸੇ ਰਹਿ ਗਏ। ਬੈਂਕ ਦੀ ਸਿਕਿਉਰਿਟੀ, ਸਾਰੇ ਬੈਂਕਾਂ ਦੀ ਸਿਕਿਉਰਿਟੀ ਇਲੈਕਟ੍ਰਿਕ ਸਿਸਟਮ ਨਾਲ ਹੈ। ਸਿਕਿਉਰਿਟੀ ਸਿਸਟਮ ਵੀ ਫੇਲ ਹੋ ਗਿਆ। ਮੈਨੂੰ ਕੀਰਤ ਸਿੰਘ ਜੀ ਨੇ ਕਿਹਾ, ਇੱਥੇ ਇਸ ਤਰ੍ਹਾਂ ਨਹੀਂ ਆਉਂਦਾ, ਪਤਾ ਨਹੀਂ ਕਿਉਂ ਹੋਇਆ। ਔਰ ਗਜ਼ਬ ਦੀ ਗੱਲ, ਸਾਰੀ ਰਾਤ ਲਾਈਟ ਨਹੀਂ ਆਈ, ਨਹੀਂ ਆਈ। ਸਵੇਰੇ ਚਾਲੂ ਹੋਈ, ਉਹਦੇ ਨਾਲ ਟੀਵੀ ਹਰ ਮਨੁੱਖ ਨੇ ਖੋਲਿਆ ਬਈ ਦੇਖੀਏ ਕਾਰਨ ਕੀ ਹੈ। ਪਤਾ ਚੱਲਿਆ ਆਸਮਾਨੀ ਬਿਜਲੀ ਨਿਊਯਾਰਕ ਦੇ ਸਭ ਤੋਂ ਵੱਡੇ ਟਰਾਂਸ